ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮੱਬੋਕਿਆਂ ਦੇ ਵਿੱਚੋਂ ਵੀਡੀਓ ਕਵਰ ਕੀਤੀ ਆ ਤਿੰਨ ਜਾਨਵਰਾਂ ਦੀ। ਪਹਿਲੇ ਨੰਬਰ ਤੇ ਆ ਗਾਂ, ਜਾਨਵਰ ਵੈਸੇ ਤਿੰਨ ਕਵਰ ਕੀਤੇ ਆ, ਚੰਗਿਆਂ ਦੇ ਵਿੱਚੋਂ ਇੱਕ ਟੌਪ ਗਾਂ ਵਾ, ਜਿਹਦਾ ਭਾਅ ਵੀ ਬਿਲਕੁਲ ਠੀਕ ਆ। ਬਾਈ 23 ਕਿਲੋ ਦੁੱਧ ਦਿੱਤਾ ਦੂਜੇ ਸੂਏ ਮਿੱਤਰੋ, ਸੂਣ ਦੇ ਵਿੱਚ ਹਫਤਾ ਬਾਕੀ ਆ, ਠੰਡੀ ਸੀਲ ਆ, ਮੱਝਾਂ ਵਰਗਾ ਥਣ ਲੱਗਾ ਹੋਇਆ ਕਰਮ ਵਾਲੀ ਨੂੰ। ਰੇਟ ਇਹਦਾ ਜਿਹੜਾ ਰੱਖਿਆ 65,000 ਰੁਪਈਆ ਤੇ 60,000 ਦੇ ਵਿੱਚ ਸੌਦਾ ਇਹਦਾ ਤੈਅ ਕੀਤਾ ਹੋਇਆ ਵਾ ਮਿੱਤਰੋ। ਆਹ ਝੋਟੀ ਆ, ਇਹਨੇ ਪਹਿਲਾਂ ਬਹੁਤ ਚੰਗਾ 17-18 ਕਿਲੋ ਦੁੱਧ ਦਿੱਤਾ ਸੀ ਬਾਈ ਦੇ ਕੋਲੇ, ਪਰ ਐਤਕੀ ਜਦੋਂ ਸੂਈ ਐਤਕੀ 12 ਕੁ ਕਿਲੋ ਤੇ ਹੀ ਰਹਿ ਗਈ। ਹੁਣ ਇਹ 25 ਦਿਨ ਹੋ ਗਏ ਬਣੀ ਨੂੰ, ਟੀਕਾ ਭਰਾਤਾ ਬਾਈ ਨੇ, ਦੋਵਾਂ ਟਾਈਮਾਂ ਦਾ 7 ਕਿਲੋ ਦੁੱਧ ਪਹਾੜੇ ਤੇ ਮਿਲਦੀ ਆ। ਇਹ 62,000 ਦੇ ਵਿੱਚ ਸੌਦਾ ਤੈਅ ਕੀਤਾ, ਇਹਦਾ 65,000 ਰੁਪਈਆ ਰੇਟ ਸੀ। ਇੱਕ ਅੰਦਰ ਝੋਟੀ ਖੜੀ, ਉਹ ਵੀ ਵੇਖ ਲਓ ਆਜੋ। ਲੈ ਵੀ ਆਹ ਝੋਟੀ ਦੇ ਥੱਲੇ 10 ਕਿਲੋ ਦੁੱਧ ਤਿਆਰ ਆ, ਮਗਰ ਕੱਟੀ ਆ, ਬਣੀ ਨੂੰ ਇਹਨੂੰ ਵੀ ਅੱਜ 2 ਦਿਨ ਹੋ ਗਏ ਆ ਮਿੱਤਰੋ, ਟੀਕਾ ਭਰਾਤਾ ਬਾਈ ਨੇ ਚੰਗਾ, 3 ਮਹੀਨਿਆਂ ਦੀ ਸੂਈ ਆ। ਇਹਦਾ ਰੇਟ 85,000 ਰੁਪਈਆ ਹਨਾ ਵੀਰੇ?
ਹਾਂਜੀ।
85,000 ਰੁਪਈਆ ਇਹਦਾ ਰੇਟ ਆ। ਬਾਈ ਨਾਮ ਕੀ ਸੀ ਆਪਣਾ?
ਦਲਜੀਤ ਸਿੰਘ।
ਦਲਜੀਤ ਸਨ ਆਫ ਬਾਈ?
ਗੁਰਨਾਮ ਸਿੰਘ।
ਗੁਰਨਾਮ ਸਿੰਘ, ਪਿੰਡ ਮੱਬੋਕੇ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।